ਜਦੋਂ ਤੁਹਾਡੇ ਕੋਲੇ ਆਉਂਦੇ ਨੇ, ਇਹ ਤਾਂ ਕਤਲਾਂ ਦੀ ਐਵਰੇਜ ਕੱਢ ਕੇ ਲੈ ਕੇ ਆਉਂਦੇ ਨੇ, ਅੰਕੜੇ ਬੜੇ ਕੱਢਦੇ, ਪੜ੍ਹੇ ਲਿਖੇ ਜੋ ਹੈ ਨੇ। ਤਾਂ ਇਹ ਸਵਾਲ ਇਹਨਾਂ ਤੋਂ ਪੁੱਛੇ ਜਾਣ ਵੀ ਲਾਅ ਐਂਡ ਆਰਡਰ ਦੇ ਮੁੱਦੇ ਤੇ ਤੁਸੀਂ ਕੀ ਕੀਤਾ ਹੈ? ਇੰਨਾ ਵੱਡਾ ਸੈਲੀਬ੍ਰਿਟੀ ਮਾਰ ਕੇ ਤੁਸੀਂ ਦੋਸ਼ੀਆਂ ਦੇ ਨਾਲ ਕਿਉਂ ਖੜੇ ਹੋ? ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ? ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ, ਇਹਨੂੰ ਰਿਮੂਵ ਕੀਤਾ ਜਾਵੇ ਯੂਟਿਊਬ ਤੋਂ। ਰਿਮੂਵ ਕਰਨ ਦੇ ਬਾਵਜੂਦ ਵੀ ਤੁਸੀਂ ਉਸ ਵੀਡੀਓ ਨੂੰ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ? ਕੀ ਮਜਬੂਰੀ ਹੈ ਆਖਰ ਨੂੰ ਕੁਛ ਨਹੀਂ? ਜੇ ਫਿਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਸ਼ਾਇਦ ਕੁਝ ਫਾਲਤੂ ਬੋਲ ਰਹੇ ਹਾਂ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਹਾਂ, ਤਾਂ ਸਾਡੀ ਐਫ ਆਈ ਆਰ ਨੂੰ ਕੁਐਸ਼ ਕਰ ਦਿਓ ਪਲੀਜ਼। ਮੈਂ ਖੁਸ਼ੀ ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਵਾਪਸ ਹੋ ਜਾਊਗਾ। ਕਦੇ ਵੀ ਉਸ ਤੋਂ ਬਾਅਦ ਮੈਂ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂਗਾ।
ਕੀ ਕਹੋਗੇ, ਅੱਜ ਕੇਸ ਦੀ ਅ, ਪੇਸ਼ੀ ਸੀਗੀ, ਕੀ ਗੱਲਬਾਤ ਹੋਈ ਅੱਜ?
ਬਸ ਉਹੀ ਬੇਟਾ ਰੂਟੀਨ ਦੀ ਤਰ੍ਹਾਂ, ਕਿਉਂਕਿ ਜੱਜ ਸਾਹਿਬ ਦੀ ਪਹਿਲਾਂ ਬਦਲੀ ਹੋ ਗਈ ਸੀਗੀ ਤੇ ਹੁਣ ਕੋਈ ਨਵੇਂ ਜੱਜ ਸਾਹਿਬ ਆਏ ਨੇ, ਉਹਨਾਂ ਨੇ ਹਾਲੇ ਜੁਆਇਨ ਨਹੀਂ ਕੀਤਾ। ਤੇ ਜਿਹੜੀ ਦੋਸ਼ੀਆਂ ਦੀ ਹੈਗੀ ਹੈ ਵੀਸੀ ਰਾਹੀਂ ਪੇਸ਼ੀ ਚੱਲੀ ਜਾਂਦੀ ਹੈ, ਵੀਹ ਕੁ ਹਾਜ਼ਰ ਹੋ ਗਏ ਨੇ ਕਹਿੰਦੇ ਲਗਭਗ ਸਾਰੇ, ਤੇ ਕੁਛ ਕੋਈ ਨਾ ਕੋਈ ਐਪਲੀਕੇਸ਼ਨ ਲਾਉਂਦੇ ਰਹਿੰਦੇ ਆ ਬਹਾਨੇਬਾਜ਼ੀਆਂ। ਜਿਸ ਤਰ੍ਹਾਂ ਅੱਜ ਵੀ ਇਹਨਾਂ ਨੇ ਲਾਈ ਹੈ, ਕਹਿੰਦੇ ਵੀ ਸਾਡੇ ਉਹ ਚਲਾਨ ਦੀ ਕਾਪੀਆਂ ਪੂਰੀਆਂ ਨਹੀਂ ਮਿਲੀਆਂ, ਕਿਉਂਕਿ ਚਲਾਨ ਤਾਂ ਜਦੋਂ ਦੋਸ਼ੀ ਨੂੰ ਦਿੱਤਾ ਜਾਂਦਾ ਸਾਈਨ ਕਰਾ ਕੇ ਪੂਰਾ ਹੀ ਦਿੱਤਾ ਜਾਂਦਾ। ਪਰੰਤੂ ਬਸ ਕੇਸ ਨੂੰ ਲਟਕਾਉਣ ਦੇ ਲਈ ਕੇਸ ਦੋਸ਼ੀ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬੜੀ ਸੋਚੀ ਸਮਝੀ ਸਕੀਮ ਦੇ ਨਾਲ ਕੋਈ ਨਾ ਕੋਈ ਆਈ ਵਾਰ ਨਵਾਂ ਬਹਾਨਾ ਲਾ ਕੇ ਕੋਰਟ ਨੂੰ ਡਿਲੇ ਕੀਤਾ ਜਾਂਦਾ ਹੈ ਕਾਰਵਾਈ ਨੂੰ। ਤੇ ਦੇਖੋ ਸ਼ਾਇਦ ਨਵੇਂ ਜੱਜ ਸਾਹਿਬ ਆਉਣਗੇ, ਉਹ ਸਾਰੀ ਪੋਜੀਸ਼ਨ ਨੂੰ ਸਮਝਣਗੇ ਇਸ ਗੱਲ ਨੂੰ। ਉਮੀਦ ਕਰਦੇ ਹਾਂ ਵੀ ਜਿਹੜਾ ਕੇਸ ਥੋੜ੍ਹੀ ਜਿਹੀ ਸਪੀਡ ਫੜੂਗਾ ਉਹਨਾਂ ਦੇ ਆਉਣ ਤੋਂ ਬਾਅਦ।
ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਧਮਕੀਆਂ ਦਿੱਤੀਆਂ ਗਈਆਂ, ਕਬੂਲ ਵੀ ਕੀਤੇ ਗਏ, ਇੰਟਰਵਿਊਆਂ ਦਿੱਤੀਆਂ ਗਈਆਂ, ਦੂਜੇ ਪਾਸੇ ਆਪ ਦੇ ਆਪ ਨੂੰ ਬੇਦਰਦੋਸ਼ ਅ, ਨਿਰਦੋਸ਼ ਦੱਸ ਰਹੇ ਨੇਗੇ।
ਬਿਲਕੁਲ, ਤੁਸੀਂ ਦੇਖੋ ਇਹ ਸਰਕਾਰ ਦਾ ਇੱਕ ਮੈਂ ਕਮਜ਼ੋਰ ਪੱਖ ਹੀ ਕਹਿ ਸਕਦਾ ਇਸ ਗੱਲ ਨੂੰ, ਕਿਉਂਕਿ ਤੁਸੀਂ ਜਿਹੜੀ ਵੀਡੀਓ ਦੇ ਬਾਬਤ ਅਸੀਂ ਅੱਠ ਦਸ ਮਹੀਨਿਆਂ ਤੋਂ ਘੁੰਮਦੇ ਪਏ ਹਾਂ ਇਸ ਗੱਲ ਨੂੰ ਵੀ ਉਹਨੂੰ ਰਿਕਾਰਡ ਤੇ ਲੈ ਲਿਆ ਜਾਵੇ, ਪਰੰਤੂ ਹਾਲੇ ਤੱਕ ਕੋਈ ਵੀ ਸਾਨੂੰ ਸਫਲਤਾ ਨਹੀਂ ਉਸ ਗੱਲ ਦੇ ਵਿੱਚ ਮਿਲੀ। ਅਸੀਂ ਦਰ ਦਰ ਤੇ ਜਾ ਕੇ ਆਪਣਾ ਐਪਲੀਕੇਸ਼ਨਾਂ ਦੇ ਕੇ ਗੁਹਾਰ ਲਾਉਂਦੇ ਹਾਂ ਵੀ ਉਹਨੂੰ ਅਦਾਲਤੀ ਰਿਕਾਰਡ ਦਾ ਹਿੱਸਾ ਬਣਾਇਆ ਜਾਵੇ, ਕਿਉਂਕਿ ਦੋਸ਼ੀਆਂ ਨੇ ਕਲੀਅਰ ਕੱਟ ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ ਸਿੱਧੂ ਮੂਸੇਵਾਲੇ ਨੂੰ ਮਾਰਿਆ, ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ ਸਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ, ਕਿੱਡਾ ਵੱਡਾ ਮਾਣ ਦਿੱਤਾ ਹੈ। ਤੇ ਇੱਥੇ ਸਾਡੀ ਸਟੇਟ, ਅਸੀਂ ਸੀਐਮ ਦੀਆਂ ਲਿਲੜੀਆਂ ਕੱਢਦੇ ਫਿਰਦੇ ਨੂੰ ਦੋ ਸਾਲ ਹੋ ਗਏ ਵੀ ਸਾਨੂੰ ਭਾਈ ਪੰਜ ਮਿੰਟ ਦਾ ਮਿਲ ਮਿਲਣ ਦਾ ਮੌਕਾ ਹੀ ਦੇ ਦੇ। ਵਿਧਾਨ ਸਭਾ ਦੇ ਬਾਹਰ ਬਹਿ ਕੇ ਵੀ ਆ ਗਏ, ਸਰਕਾਰ ਆਪਕੇ ਦੁਆਰ ਮਾਨਸਾ ਪਹੁੰਚੇ ਮੁੱਖ ਮੰਤਰੀ ਸਾਹਿਬ, ਮੈਨੂੰ ਲੱਗਦਾ ਵੀ ਲੋਕਾਂ ਨੂੰ ਮਿਲਣ ਨਹੀਂ ਆਏ ਨੇ। ਮੈਂ ਉਦੋਂ ਵੀ ਐਪਲੀਕੇਸ਼ਨ ਐਸਐਸਪੀ ਸਾਹਿਬ ਦੇ ਰਾਹੀਂ ਕਰਕੇ ਦਿੰਦਾ ਰਹਿ ਗਿਆ ਵੀ ਮੈਂ ਬਿਲਕੁਲ ਇਕੱਲਾ ਮਿਲਣਾ ਚਾਹੁੰਦਾ, ਬੜਾ ਸਤਿਕਾਰਯੋਗ ਤਰੀਕੇ ਨਾਲ ਮਿਲਣਾ ਚਾਹੁੰਦਾ। ਤਾਂ ਨਹੀਂ ਮੇਰੀ ਗੱਲ ਸੁਣੀ ਗਈ ਕਿਸੇ ਨੂੰ, ਪਰੰਤੂ ਮੈਨੂੰ ਮੁੱਖ ਮੰਤਰੀ ਸਾਹਿਬ ਦੇ ਮੱਥੇ ਨਹੀਂ ਲਾਇਆ। ਤਾਂ ਜਦੋਂ ਉਹ ਜਹਾਜ਼ ਉਹਨਾਂ ਦਾ ਉੱਡ ਗਿਆ ਤਾਂ ਮੈਨੂੰ ਕਹਿੰਦੇ ਤੁਸੀਂ ਖੁੱਡੀਆਂ ਸਾਹਿਬ ਨੂੰ ਮਿਲ ਲਓ। ਤੇ ਖੁੱਡੀਆਂ ਸਾਹਿਬ ਅੱਗੇ ਵੀ ਮੈਂ ਸਾਰੀਆਂ ਇੱਕ ਜਿਹੜੇ ਪੁਆਇੰਟ ਲਿਖ ਕੇ ਦਿੱਤੇ, ਉਹਨਾਂ ਨੇ ਵੀ ਅੱਜ ਤੱਕ ਮੈਨੂੰ ਫੋਨ ਤੱਕ ਨਹੀਂ ਕੀਤਾ। ਤੇ ਮੈਂ ਉਮੀਦ ਕਰਦਾ ਜਦੋਂ ਖੁੱਡੀਆਂ ਸਾਹਿਬ ਆਉਣਗੇ ਹੁਣ ਵੋਟਾਂ ਦੇ, ਮੈਂ ਮੈਂ ਸਵਾਲ ਉਹਨਾਂ ਦੇ ਸਾਹਮਣੇ ਰੱਖੂੰਗਾ ਵੀ ਵੀ ਘੱਟੋ ਘੱਟ ਹੁਣ ਤਾਂ ਦੱਸ ਜੋ, ਸਾਲ ਅੱਠ ਮਹੀਨੇ ਤਾਂ ਹੋ ਗਏ ਇਸ ਗੱਲ ਨੂੰ ਵੀ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਗੰਭੀਰਤਾ ਨਾਲ ਕਿਉਂ ਨਹੀਂ ਲੈਂਦੇ। ਉਹ ਵੀ ਮੁੱਖ ਮੰਤਰੀ ਹੈ ਜਿਹਨੇ ਘਰੇ ਜਾ ਕੇ ਏਡਾ ਵੱਡਾ ਬਿਆਨ ਦਿੱਤਾ ਹੈ, ਸਲਮਾਨ ਖਾਨ ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ ਸਲਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ। ਸਾਡਾ ਮੁੱਖ ਮੰਤਰੀ ਹੈ ਔਰ ਜਿਹੜਾ ਸੰਗਰੂਰ ਤੋਂ ਖੜਾ ਇਹਨਾਂ ਦਾ ਮੀਤ ਹੇਅਰ ਸਾਹਿਬ, ਉਹ ਕਹਿੰਦੇ ਨੇ ਦੋ ਕਤਲਾਂ ਦੀ ਤਾਂ ਐਵਰੇਜ ਹੈ, ਵਿਧਾਨ ਸਭਾ ਦੇ ਗਰਾਊਂਡ ਤੇ ਕਹਿ ਰਹੇ ਹੈਗਾ, ਔਨ the record ਗੱਲ ਇਹ ਕਹਿ ਰਹੇ ਨੇ, ਕਤਲਾਂ ਦੀ ਐਵਰੇਜ ਦੇ ਰਹੇ ਨੇ, ਜਿੱਦਾਂ ਕੋਈ ਇਹ ਕੋਈ ਇਹ ਇਨਸਾਨੀਅਤ ਦੇ ਕਤਲ ਹੈ। ਸਰਦਾਰ ਜੀ, ਜ਼ਿੰਮੇਵਾਰੀ ਨਾਲ ਲੈਣਾ ਪਊਗਾ ਤੁਹਾਨੂੰ। ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਗੱਲ ਹੈ, ਮੈਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ, ਇਹਨਾਂ ਲੋਕਾਂ ਨੂੰ ਸਵਾਲ ਲਾਜ਼ਮੀ ਪੁੱਛੋ। ਜਦੋਂ ਤੁਹਾਡੇ ਕੋਲੇ ਆਉਂਦੇ ਨੇ, ਇਹ ਤਾਂ ਕਤਲਾਂ ਦੀ ਐਵਰੇਜ ਕੱਢ ਕੇ ਲੈ ਕੇ ਆਉਂਦੇ ਨੇ, ਅੰਕੜੇ ਬੜੇ ਕੱਢਦੇ, ਪੜ੍ਹੇ ਲਿਖੇ ਜੋ ਹੈ ਨੇ। ਤਾਂ ਇਹ ਸਵਾਲ ਇਹਨਾਂ ਤੋਂ ਪੁੱਛੇ ਜਾਣ ਵੀ ਲਾਅ ਐਂਡ ਆਰਡਰ ਦੇ ਮੁੱਦੇ ਤੇ ਤੁਸੀਂ ਕੀ ਕੀਤਾ ਹੈ, ਇੰਨਾ ਵੱਡਾ ਸੈਲੀਬ੍ਰਿਟੀ ਮਾਰ ਕੇ ਤੁਸੀਂ ਦੋਸ਼ੀਆਂ ਦੇ ਨਾਲ ਕਿਉਂ ਖੜੇ ਹੋ, ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ। ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ, ਇਹਨੂੰ ਰਿਮੂਵ ਕੀਤਾ ਜਾਵੇ ਯੂਟਿਊਬ ਤੋਂ। ਰਿਮੂਵ ਕਰਨ ਦੇ ਬਾਵਜੂਦ ਵੀ ਤੁਸੀਂ ਉਸ ਵੀਡੀਓ ਨੂੰ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ, ਕੀ ਮਜਬੂਰੀ ਆਖਰ ਨੂੰ ਕੁਛ ਨਹੀਂ। ਜੇ ਫਿਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਸ਼ਾਇਦ ਕੁਝ ਫਾਲਤੂ ਬੋਲ ਰਹੇ ਹਾਂ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਹਾਂ, ਤਾਂ ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ ਪਲੀਜ਼। ਮੈਂ ਖੁਸ਼ੀ ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਵਾਪਸ ਹੋ ਜਾਊਗਾ। ਕਦੇ ਵੀ ਉਸ ਤੋਂ ਬਾਅਦ ਮੈਂ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂਗਾ, ਪਰੰਤੂ ਤੁਸੀਂ ਮੈਨੂੰ ਜਲੀਲ ਨਾ ਕਰੋ, ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਸਿੱਟ ਨੇ ਕਰਨੀਆਂ ਸੀ, ਜਿਹੜੀਆਂ ਗੱਲਾਂ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰਨੀਆਂ ਸੀ, ਉਹ ਕਰਨਾ ਨਹੀਂ ਚਾਹੁੰਦੇ ਜਾਂ ਤੁਸੀਂ ਉਹਨਾਂ ਨੂੰ ਕਰਨ ਨਹੀਂ ਦੇ ਰਹੇ।
ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਇਕੱਲਾ। ਤੇ ਮੈਂ ਆਪਣੇ ਸਾਰੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੇ ਮੈਨੂੰ ਮੇਰੇ ਪੁੱਤ ਨੂੰ ਪਿਆਰ ਕਰਨ ਵਾਲੇ ਉਹਦੇ ਭਰਾ, ਭੈਣ ਭਰਾ ਜਿੰਨੇ ਹੈਗੇ ਨੇ ਵੋਟਰ ਇਹਨਾਂ ਹਲਕਿਆਂ ਦੇ ਵਿੱਚ, ਤਾਂ ਇਹਨਾਂ ਕੈਂਡੀਡੇਟਸ ਨੂੰ ਤੁਸੀਂ ਇਹ ਸਵਾਲ ਲਾਜ਼ਮੀ ਕਰਿਓ ਇਸ ਗੱਲ ਦੇ ਉੱਤੇ ਵੀ ਤੁਸੀਂ ਸਿੱਧੂ ਮੂਸੇਵਾਲੇ ਦੀ ਜਸਟਿਸ ਦੇ ਵਿੱਚ ਜੋ ਲੋੜੀਂਦੇ ਸਬੂਤ ਜੋ ਇਨਵੈਸਟੀਗੇਸ਼ਨ ਦੇ ਹੱਥ ਦੇ ਵਿੱਚ ਵੀ ਆ ਔਰ ਅਸੀਂ ਉਹਨੂੰ ਪ੍ਰੋਵਾਈਡ ਵੀ ਕਰਵਾ ਰਹੇ ਹਾਂ, ਉਹਨਾਂ ਤੇ ਅਮਲ ਤੁਸੀਂ ਕਿਉਂ ਨਹੀਂ ਕਰ ਰਹੇ? ਤੁਹਾਡੀ ਤੁਹਾਡੀ ਲਾਰੈਂਸ ਵਰਗੇ ਗੁੰਡਿਆਂ ਦੇ ਨਾਲ ਕੀ ਰਿਸ਼ਤੇਦਾਰੀ ਹੈ? ਤੁਸੀਂ ਉਹਨਾਂ ਦਾ ਪੱਖ ਕਿਉਂ ਲੈ ਰਹੇ ਹੋ? ਕਿਉਂਕਿ ਉਹ ਸਾਰੇ ਕਹਿੰਦੇ ਅਸੀਂ ਬੇਗੁਨਾਹ ਹੈ। ਪਹਿਲਾਂ ਤੁਸੀਂ ਕਤਲ ਕਰਵਾ ਦਿੰਦੇ ਹੋ, ਸਿਕਿਉਰਿਟੀ ਲੀਕ ਕਰ ਦਿੰਦੇ ਹੋ, ਸਾਰਾ ਕੁਝ ਹੋ ਗਿਆ ਨਾ, ਤੁਹਾਡੀ ਨੱਕ ਦੇ ਥੱਲੇ ਹੋਇਆ ਸਾਰਾ ਕੁਝ। ਉਸ ਤੋਂ ਬਾਅਦ ਤੁਸੀਂ ਗੁੰਡਿਆਂ ਦੇ ਉੱਤੇ ਜ਼ਿੰਮੇਵਾਰੀ ਪਾ ਦਿੰਦੇ ਹੋ। ਜ਼ਿੰਮੇਵਾਰੀ ਪਾਉਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਵੀ ਤੇ ਚਾਰਜ ਫਰੇਮ ਹੋਣੇ ਆ, ਤਾਂ ਹੁਣ ਤੁਸੀਂ ਉਹਨਾਂ ਨਾਲ ਸੰਬੰਧਿਤ ਵੀਡੀਓਜ਼ ਨੂੰ ਅਦਾਲਤੀ ਰਿਕਾਰਡ ਤੇ ਲੈ ਕੇ ਆਉਣ ਦੇ ਉੱਤੇ ਆਨਾਕਾਨੀ ਕਰ ਰਹੇ ਹੋ। ਕੀ ਕੀ ਮਨਸ਼ਾ ਕੀ ਹੈ ਤੁਹਾਡੀ ਸਰ? ਤੁਸੀਂ ਜੇ ਨਹੀਂ ਕੇਸ ਚਲਾਉਣਾ ਚਾਹੁੰਦੇ, ਮੈਂ ਕਹਿੰਦਾ ਵੀ ਮੇਥੋਂ ਲਿਖਾ ਕੇ ਲੈ ਲਓ, ਤੁਸੀਂ ਮੇਰਾ ਕੇਸ ਨੂੰ ਪੈਂਡਿੰਗ ਰੱਖ ਦਿਓ, ਅਗਲੀ ਕੋਈ ਸਰਕਾਰ ਆਊਗੀ ਮੈਂ ਇਹਨੂੰ ਓਪਨ ਕਰਵਾ ਲੂੰਗਾ। ਤੁਸੀਂ ਨਹੀਂ ਕਰਨਾ ਚਾਹੁੰਦੇ ਕੋਈ ਗੱਲ, ਦੋ ਸਾਲ ਨਾਲ ਕੋਈ ਕੇਸ ਪੁਰਾਣਾ ਨਹੀਂ ਹੋਣ ਲੱਗਾ, ਢਾਈ ਸਾਲ ਤਾਂ ਮੇਰੇ ਕੇਸ ਸਟਾਰਟ ਹੀ ਨਹੀਂ ਹੋਇਆ, ਲੰਘ ਹੀ ਗਏ ਨੇ। ਤਾਂ ਤੁਸੀਂ ਕਿਸੇ ਹੋਰ ਵੱਡੀ ਘਟਨਾ ਦਾ ਕੋਈ ਚਾਹੁੰਦੇ ਹੋ ਵੀ ਦੋਸ਼ੀ ਇੰਨੇ ਕੁ ਕਾਮਯਾਬ ਹੋ ਜਾਣ ਵੀ ਮੈਂ ਕੇਸ ਲੜਨਾ, ਉਸ ਤੋਂ ਪਹਿਲਾਂ ਤੁਸੀਂ ਮੇਰਾ ਵੀ ਧਾਗਾ ਕਰਵਾ ਦਿਓ ਕਿਤੋਂ ਨਾ ਕਿਤੋਂ? ਇਹ ਮਨਸ਼ਾ ਤੁਹਾਡੀ ਹੋ ਸਕਦੀ ਹੈ।
ਸਿਕਿਉ ਸਿਕਿਉਰਿਟੀ ਦੀ ਗੱਲ ਕੀਤੀ ਆ ਤੁਸੀਂ ਜੀ, ਰੈਕੀ ਦੀ ਗੱਲ ਕੀਤੀ ਆ, ਤਾਂ ਹੁਣ ਬੀਤੇ ਦਿਨ ਇੱਕ ਮਾਤਾ ਚਰਨ ਕੌਰ ਦੀ ਮੋਹਰ ਲਗਾ ਕੇ ਜਾਲੀ ਦਸਤਖਤ ਕੀਤੇ ਗਏ ਨੇਗੇ, ਦੂਜਾ ਤੁਹਾਡੇ ਜਿਹੜੇ ਉੱਥੇ ਸਿਕਿਉਰਿਟੀ ਵਾਲੇ ਉਹਨਾਂ ਦੀ ਰੈਕੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ?
ਦੇਖੋ ਜੀ, ਮੈਂ ਦੇਖਦਾ ਕਿਸ ਤਰ੍ਹਾਂ, ਮੈਂ ਸਰਕਾਰ ਦੀ ਮਨਸ਼ਾ ਮੇਰੇ ਪ੍ਰਤੀ ਬਹੁਤ ਮਾੜੀ ਹੈ ਔਰ ਇਹ ਕੋਈ ਨਾ ਕੋਈ ਬਹਾਨਾ ਲੱਭਦੇ ਨੇ। ਤੁਸੀਂ ਦੇਖੋ, ਜੇ ਮੋਹਰ ਜਾਲੀ ਬਣਾਉਣੀ ਹੈ ਸਰਪੰਚ ਤਾਂ ਸਾਢੇ ਬਾਰਾਂ ਹਜ਼ਾਰ ਪਿੰਡ ਆ ਪੰਜਾਬ ਦੇ ਵਿੱਚ, ਹੋਰ ਕਿਸੇ ਪਿੰਡ ਦੀ ਸਰਪੰਚ ਦੀ ਜਾਲ ਮੋਹਰ ਜਾਲੀ ਨਾ ਬਣ ਗਈ, ਹੋਰ ਪੈਨਸ਼ਨਾਂ ਦੇ ਕੇਸ ਕਿਸੇ ਹੋਰ ਪਿੰਡ ਦਾ ਐਡਰੈਸ ਕਿਉਂ ਨਾ ਦਿਖਾਇਆ ਗਿਆ? ਇਹ ਕੋਸ਼ਿਸ਼ ਇਹ ਹੈ ਵੀ ਉਹ ਕੁਦਰਤੀ ਸਾਡੇ ਕੋਲ ਤਾਂ ਪਹਿਲਾਂ ਹੀ ਲੈਟਰ ਆਇਆ ਤੇ ਅਸੀਂ ਪਹਿਲਾਂ ਹੀ ਜਦੋਂ ਵੈਰੀਫਿਕੇਸ਼ਨ ਵਾਸਤੇ ਸਾਡੇ ਕੋਲ ਸੀਡੀਪੀਓ ਵਿਭਾਗ ਨੇ ਭੇਜਿਆ, ਅਸੀਂ ਉਹਨੂੰ ਪਹਿਲਾਂ ਹੀ ਇਹ ਗੱਲ ਉਹਦੇ ਤੇ ਤਸਦੀਕ ਕਰਤੀ ਵੀ ਇਹ ਵਿਅਕਤੀ ਸਾਡੇ ਪਿੰਡ ਦਾ ਰਹਿਣ ਵਾਲਾ ਨਹੀਂ ਹੈ, ਇਹ ਗਲਤ ਐਡਰੈਸ ਕੀਤਾ ਹੋਇਆ। ਜਦੋਂ ਅਸੀਂ ਖੁਦ ਉਹਦੀ ਜਿੰਨੀ ਇਨਵੈਸਟੀਗੇਸ਼ਨ ਕੀਤੀ, ਅਸੀਂ ਬੈਂਕ ਗਏ, ਉਹਨਾਂ ਨੇ ਬੈਂਕ ਦਾ I F C code Mansa ਦਾ ਕਰਕੇ ਖਾਤਾ ਫਾਜ਼ਿਲਕਾ ਦਾ, ਹਨਾ, ਇਹ ਗੱਲਾਂ ਸਾਰੀਆਂ ਅਸੀਂ ਖੁਦ ਹੀ ਟਰੇਸ ਕਰ ਲਈਆਂ ਸੀ। ਪੁਲਿਸ ਨੇ ਕੀ ਕੀਤਾ ਉਸ ਤੋਂ ਬਾਅਦ? ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਕੇ ਰੱਖ ਦਿੱਤਾ। ਅਣਪਛਾਤਾ ਕੌਣ ਹੈ ਜੋ ਮਾਨਸਾ ਦਾ, ਜੋ ਉਹਦੇ ਆਧਾਰ ਕਾਰਡ ਦੇ ਨਾਲ ਛੇੜਛਾੜ ਕਰ ਗਿਆ, ਸੀਡੀਪੀਓ ਤੋਂ ਅੰਗਹੀਣਤਾ ਦਾ ਸਰਟੀਫਿਕੇਟ ਜਾਲੀ ਬਣਵਾ ਗਿਆ, ਮੂਸੇ ਦੀ ਰੈਜ਼ੀਡੈਂਸ ਦਿਖਾਤੀ, ਸਰਪੰਚ ਦੀ ਮੋਹਰ ਜਾਲੀ ਬਣਾ ਗਿਆ, ਕੀ ਉਸ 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 ਵਿਅਕਤੀ ਦਾ ਨਾਮ ਪੁਲਿਸ ਨਹੀਂ ਨਹੀਂ ਲੱਭ ਸਕੇਗੀ? ਕੋਈ ਜਾਂ ਉਹਨੂੰ ਅਣਪਛਾਤੇ ਜਾਂ ਜ਼ੀਰੋ ਐਫ ਆਈ ਆਰ ਕਰਕੇ ਆਪਣੇ ਕੋਲੋਂ ਜਿਹੜੀ ਜ਼ਿੰਮੇਵਾਰੀ ਲਾਹ ਕੇ ਪਰੇ ਰੱਖ ਦਿੱਤੀ ਗਈ ਹੈ। ਸਮਝ ਨਹੀਂ ਆਉਂਦੀ ਇਸ ਤਰ੍ਹਾਂ ਕੇਸਾਂ ਨੂੰ ਕਿਉਂ ਲਮਕਾਇਆ ਜਾਂਦਾ। ਮੈਂ ਤੁਹਾਨੂੰ ਦੱਸਾਂ, ਮੇਰੇ ਘਰ ਦੇ ਬਾਹਰ ਏਐਸਆਈ ਲੱਗਿਆ ਹੋਇਆ ਥਾਣੇਦਾਰ ਸਾਹਿਬ ਇੱਕ, ਉਹਦੇ ਘਰ ਦੀ ਰੇਕੀ ਹੋ ਗਈ, ਅੱਜ ਪੰਦਰਾਂ ਦਿਨ ਹੋ ਗਏ, ਕਾਰ ਵੀ ਟਰੇਸ ਕਰ ਲਈ, ਬੰਦੇ ਵੀ ਟਰੇਸ ਕਰ ਲਏ, ਪਤਾ ਨਹੀਂ ਪੁਲਿਸ ਕਿਹੜੀ ਘਟਨਾ ਨੂੰ ਹਲੇ ਉਹਨੂੰ ਲੱਗਦਾ ਵੀ ਹਲੇ ਕੋਈ ਕਾਰਵਾਈ ਕਰ ਲੈਣ ਫੇਰ ਫੜ ਲਾਂਗੇ।
ਆਨਾ ਕਰਨੀ ਹੈ ਕੋਈ, ਉਹ ਜਿਹੜਾ ਬੰਦਾ ਉਹਨੂੰ ਟਰੇਸ ਕਰਦਾ ਉਹ ਕੋਰਸ ਤੇ ਤੁਰਿਆ ਫਿਰਦਾ, ਉਹ ਕਹਿੰਦਾ ਜੀ ਆ ਕੇ ਕਰੂੰਗਾ ਕਾਰਵਾਈ, ਤੇ ਅਗਲੇ ਦੇ ਘਰੇ ਰੋਟੀ ਨਹੀਂ ਪੱਕਦੀ। ਘੱਟੋ ਘੱਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਤੁਸੀਂ ਆਪਦੇ ਮੁਲਾਜ਼ਮਾਂ ਨੂੰ ਸੇਫ ਤਾਂ ਕਰ ਲਓ। ਚਲੋ ਅਸੀਂ ਤਾਂ ਖਾਧੀ ਕੜੀ ਜਿਵੇਂ ਸਾਡਾ ਟਾਈਮ ਟੱਪਦਾ ਅਸੀਂ ਤਾਂ ਟਪਾ ਲਾਂਗੇ, ਪਰੰਤੂ ਆਪਦੇ ਕਰਮਚਾਰੀਆਂ ਦੀ, ਆਪਦੇ ਪੁਲਿਸ ਮੁਲਾਜ਼ਮਾਂ ਦੀ ਰੱਖਿਆ ਕਰਨਾ ਤਾਂ ਤੁਹਾਡਾ ਧਰਮ ਹੈ, ਤੁਹਾਡਾ ਭਰਾ ਹੈ ਤੁਹਾਡੇ ਨਾਲ ਦਾ। ਕੱਲ੍ਹ ਨੂੰ ਤੁਸੀਂ ਵੀ ਉਹਦੀ ਜਗ੍ਹਾ ਤੇ ਹੋ ਸਕਦੇ ਹੋ। ਉਹਦੇ ਘਰ ਵਾਲੀ ਨੂੰ ਵਿਚਾਰੀ ਨੂੰ ਬੁਖਾਰ ਚੜ੍ਹ ਰਿਹਾ, ਉਹ ਬੱਚੇ ਉਹਦੇ ਡਰੇ ਹੋਏ ਨੇ, ਰਾਤ ਨੂੰ ਕੌਣ ਪਵੇ ਘਰੇ? ਜੇ ਮਾਨਸਾ ਦਾ ਇੱਕ ਬੰਦਾ ਲੋਕਲ ਹੈ ਜਾਂ ਕੋਈ ਬਾਹਰੋਂ ਹੈ, ਤੁਸੀਂ ਉਹਨਾਂ ਨੂੰ ਫੜ ਕੇ ਤਸੱਲੀ ਕਰਾਓ ਅਗਲੇ ਦੀ। ਬਹੁਤ ਦੇਰੀ ਕੀਤੀ ਜਾ ਰਹੀ ਹੈ, ਹਰ ਇੱਕ ਜਾਇਜ਼ ਕੰਮ ਦੇ ਵਿੱਚ ਵੀ ਦੇਰੀ ਹੋ ਰਹੀ ਹੈ ਬਹੁਤ ਜ਼ਿਆਦਾ।
ਕੀ ਤੁਸੀਂ ਇਹਨਾਂ ਚੋਣਾਂ 'ਚ ਫਿਰ ਸਰਕਾਰ ਦਾ ਵਿਰੋਧ ਕਰੋਗੇ, ਪ੍ਰਚਾਰ ਲਈ ਕਿਸੇ ਪਾਰਟੀ ਵੱਲ ਜਾਓਗੇ ਜੀ?
ਬੇਟਾ, ਮੇਰੇ ਕੋਲੇ ਵਿਰੋਧ ਹੀ ਹੈ ਸਰਕਾਰ ਦਾ। ਸਰਕਾਰ ਨਾਲ ਮੇਰੀ ਕੋਈ, ਮੈਂ ਤੁਹਾਨੂੰ ਮੇਰੀ ਮੇਰੀ ਕੋਈ ਰੰਜਿਸ਼ ਨਹੀਂ ਹੈ ਉਹਨਾਂ ਨਾਲ ਵੀ ਜੇ ਮੈਂ ਕਹਾਂ ਵੀ ਮੇਰਾ ਕਿਸੇ ਗੱਲ ਦਾ ਕੋਈ ਵੱਟ ਦਾ ਰੌਲਾ। ਦੇਖੋ, ਜਿੰਨੇ ਮੇਰੇ ਕੇਸ ਨਾਲ ਸੰਬੰਧਿਤ ਕੰਮ ਹੈ ਸਾਰੇ ਦੇ ਵਿੱਚ ਸਰਕਾਰ ਦੀ ਢਿੱਲਾ ਮੱਸੀ। ਪਹਿਲਾਂ ਮੈਂ ਸੀਐਮ ਸਾਹਿਬ ਨੂੰ ਘਰੇ ਜਾ ਕੇ ਮਿਲਦਾ, ਮੈਂ ਉਹਨੂੰ ਕਹਿੰਦਾ ਵੀ ਤੁਹਾਡੀ ਸਰਕਾਰ ਦੇ ਤੁਹਾਡੇ ਜਿਹੜੇ ਮੀਡੀਆ ਸਲਾਹਕਾਰ ਨੇ ਉਹਨਾਂ ਨੇ ਸਾਡੀ ਸਿਕਿਉਰਿਟੀ ਲੀਕ ਕੀਤੀ, ਬਾਈ ਨੇਮ ਕੀਤੀ, ਉਹਦੀ ਕੋਈ ਪੜਤਾਲ ਨਹੀਂ ਕੀਤੀ ਗਈ। ਫਿਰ ਵੀਡੀਓ ਦੀ ਜਿਹੜੀ ਹੈ ਲਾਰੈਂਸ ਦੀ ਵੀਡੀਓ ਬਣ ਗਈ, ਅੱਜ ਇੱਕ ਸਾਲ ਸਵਾ ਸਾਲ ਵਾਂਗੂ ਹੋ ਗਿਆ, ਸਰਕਾਰ ਨੇ ਤਿੰਨ ਮਹੀਨੇ ਦਾ ਫਿਰ ਸਮਾਂ ਮੰਗ ਲਿਆ ਕਿ ਕਾਹਦੇ ਲਈ? ਏਡੀਜੀਪੀ ਸਾਹਿਬ ਨੂੰ ਮਾਨਯੋਗ ਹਾਈ ਕੋਰਟ ਨੇ ਕਟਹਿਰੇ 'ਚ ਵੀ ਖੜਾ ਕਰ ਲਿਆ, ਭਾਈ ਦੱਸ ਸੱਤ ਤੇ ਅੱਠ ਦੀ ਰਾਤ ਨੂੰ ਤੁਹਾਡੀ ਕਸਟਡੀ ਦੇ ਵਿੱਚ ਸੀ, ਬਠਿੰਡਾ ਜੇਲ੍ਹ ਤੋਂ ਬਾਹਰ ਸੀ, ਫਿਰ ਵੀ ਤੁਸੀਂ ਉਹਦੀ ਜਿਹੜੀ ਵੀਡੀਓ ਬਣੀ ਹੈ ਤੁਸੀਂ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਜੀ, ਅਸੀਂ ਪਤਾ ਕਰਦੇ ਹਾਂ। ਕਿੱਥੋਂ ਪਤਾ ਕਰਨਾ ਭਾਈ? ਜੋਗਿੰਦਰ ਪਟਿਆਲ ਜੀ ਜਿਹੜੇ ਪੱਤਰਕਾਰ ਜੀ ਤੁਹਾਡੇ ਕੋਲ ਉਹਨਾਂ ਦੇ ਕੰਟੈਕਟ ਵੀ ਨੇ, ਤੁਹਾਡੇ ਕੋਲ ਹੈ, ਦੋਸ਼ੀ ਤੁਹਾਡੀ ਕਸਟਡੀ ਦੇ ਵਿੱਚ ਹੈ, ਵੀਡੀਓ ਕਾਲ ਤੇ ਵੀ ਤੁਸੀਂ ਪੁੱਛ ਸਕਦੇ ਹੋ। ਪਰ ਤੁਸੀਂ ਯਾਰ ਰੱਬ ਦਾ ਵਾਸਤਾ, ਤੁਹਾਡੇ ਇਸ ਕੇਸ ਨੂੰ ਸੰਸਾਰ ਦੇਖ ਰਿਹਾ ਸਾਰਾ, ਤੁਸੀਂ ਸਾਡੇ ਲਈ ਨਾ, ਮੈਂ ਤਾਂ ਇੱਕ ਇੱਕ ਵਾਰੀ ਤੁਸੀਂ ਮੈਨੂੰ ਤਾਂ ਖਤਮ ਕਰ ਹੀ ਦਿੱਤਾ, ਮੇਰੇ ਘਰ ਦਾ ਬੇੜਾ ਤਾਂ ਤੁਸੀਂ ਮੂਧਾ ਮਾਰ ਹੀ ਦਿੱਤਾ, ਪਰੰਤੂ ਤੁਹਾਡੀ ਜਿਹੜੀ ਜਸਟਿਸ ਪ੍ਰਕਿਰਿਆ ਹੈਗੀ ਜਾਂ ਸਰਕਾਰ ਦਾ ਰੋਲ ਹੈ, ਇਹਨੂੰ ਸਾਰਾ ਸੰਸਾਰ ਦੇਖ ਰਿਹਾ ਹੈ। ਮੇਰੇ ਲਈ ਨਾ ਸਹੀ, ਆਪਣੇ ਲੋਕਤੰਤਰ ਦੀ ਇੱਜ਼ਤ ਵਾਸਤੇ, ਆਪਣੇ ਜਿਹੜਾ ਸਾਡਾ ਸਰਕਾਰਾਂ ਦਾ ਜੋ ਰਵੱਈਆ ਹੈ, ਇਹ ਤੁਹਾਡਾ ਸਾਰਾ ਸੰਸਾਰ ਤਮਾਸ਼ਾ ਦੇਖ ਰਿਹਾ ਇਸ ਟਾਈਮ ਦੇ ਉੱਤੇ, ਤੁਸੀਂ ਕਰ ਕੀ ਰਹੇ ਹੋ? ਕੀ ਏਡੀਜੀਪੀ ਸਾਹਿਬ ਨੂੰ ਇੰਨਾ ਨਹੀਂ ਪਤਾ ਵੀ ਤੁਹਾਡੀ ਕਸਟਡੀ ਦੇ ਵਿੱਚ ਮੁਲਜ਼ਮ ਹੈ, ਉਹਨਾਂ ਦੀਆਂ ਦੋ ਵੀਡੀਓਜ਼ ਬਣ ਗਈਆਂ, ਕਿੱਥੇ ਬਣ ਗਈਆਂ? ਯਾਰ ਝੂਠ ਮਾਰਨ ਦੀ ਵੀ ਕੋਈ ਹੱਦ ਹੁੰਦੀ ਹੈ। ਜੇਕਰ ਤੁਸੀਂ ਇਹਨਾਂ ਕੇਸਾਂ ਨੂੰ ਰਜਿਸਟਰ ਹੀ ਨਹੀਂ ਕਰਨਾ ਚਾਹੁੰਦੇ ਤਾਂ ਸਟੇਟ ਜਵਾਬ ਦੇ ਦੇਵੇ। ਮੈਂ ਤੁਹਾਡੇ ਮਤਲਬ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ, ਤੁਸੀਂ ਮੈਨੂੰ ਕਿਤੇ ਬੁਲਾ ਕੇ ਮੁੱਖ ਮੰਤਰੀ ਸਾਹਿਬ ਇਹ ਗੱਲ ਦਾ ਅਨਾਉਂਸ ਕਰਦੇ, ਯਾਰ ਅਸੀਂ ਨਹੀਂ ਕਰਨੀ, ਆਹ ਚੱਕਾ ਉਹਦੀ ਐਫ ਆਈ ਆਰ ਉਹਦੇ ਘਰੇ ਲੈ ਜਾ, ਮੈਂ ਚੱਲ ਜੂਗਾ, ਖੁਸ਼ੀ ਖੁਸ਼ੀ ਵਗ ਜੂਗਾ, ਘੱਟੋ ਘੱਟ ਮੇਰੀ ਭਕਾਈ ਤਾਂ ਬਚੂਗੀ ਨਾ। ਅਸੀਂ ਕਰ ਲਾਂਗੇ ਜੇ ਤੁਹਾਡੇ ਵੱਸ ਦੀ ਗੱਲ ਨਹੀਂ, ਤੁਸੀਂ ਸਰਕਾਰ ਚਲਾ ਲਓ, ਆਪਣੇ ਜੋ ਡਿਵੈਲਪਮੈਂਟ ਦੇ ਕੰਮ ਕਰ ਲਓ, ਚਲੋ ਛੱਡ ਦਿਓ ਸਾਨੂੰ, ਸਾਡੀ ਗੱਲ ਕੀ ਹੈ, ਅਸੀਂ ਰੁਲ ਖੁਲ ਕੇ ਆਪਦਾ ਕਿਤੇ ਨਾ ਕਿਤੇ ਦੋ ਚਾਰ ਸਾਲ ਦਸ ਸਾਲ ਬਾਅਦ ਜਦੋਂ ਕਿਤੇ ਕੋਈ ਸਾਡੇ ਹੱਕ ਦਾ ਬੰਦਾ ਆ ਗਿਆ ਅਸੀਂ ਕਰਵਾ ਲਾਂਗੇ ਉਹਨਾਂ ਤੋਂ।
ਮੇਰੀ ਬੇਨਤੀ ਹੈ ਗਵਰਨਮੈਂਟ ਤੋਂ ਇਸ ਗੱਲ।
ਸੀਐਮ ਮਾਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਸਾਲ ਦੇ ਕਰੀਬ ਹੋ ਗਿਆ, ਵੀ ਗੋਲਡੀ ਬਰਾੜ ਨੂੰ ਡਿਟੇਨ ਕਰਕੇ ਜਲਦ ਲਿਆਂਦਾ ਜਾਏਗਾ ਪੰਜਾਬ। ਉਹ ਗੱਲ ਹਲੇ ਤੱਕ ਕੋਈ ਸਾਹਮਣੇ ਨਹੀਂ ਆਈ ਜੀ ਮੁੜ ਕੇ।
ਕੌਣ ਲੈ ਆਊ ਬੇਟਾ, ਕੌਣ ਲੈ ਆਊਗਾ? ਜਿਹੜੀ ਚੀਜ਼ ਹੱਥ ਦੇ ਵਿੱਚ ਪਈ ਹੈ, ਮੈਂ ਤੁਹਾਨੂੰ ਕਹੀ ਵੀ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਔਰ ਜੇਲ੍ਹ ਤੋਂ ਬਾਹਰ ਸੀ, ਔਰ ਉਹ ਉਸ ਦਾ ਕੋਈ ਹਿਸਾਬ ਕਿਤਾਬ ਦਿੱਤਾ ਨਹੀਂ ਜਾ ਰਿਹਾ ਸਾਨੂੰ। ਤਾਂ ਇੱਥੋਂ ਤੱਕ ਵੀ ਮਤਲਬ ਮੈਂ ਆਪਣੇ ਭਰੋਸੇਯੋਗ ਸੂਤਰਾਂ ਤੋਂ, ਜਿੱਥੋਂ ਮੈਨੂੰ ਆਪ ਨੂੰ ਪਤਾ ਲੱਗਦਾ ਵੀ ਬੰਦੇ ਜਿਹਨੇ ਵੀਡੀਓ ਬਣਾਉਣ ਵਾਲੇ ਤਾਂ ਕੈਨੇਡਾ ਵੀ ਟੱਪ ਗਏ। ਮੈਂ ਕੀ ਕ- ਸ- ਮੇ- ਮੇਰੀ ਸੁਣਦਾ ਕੌਣ ਹੈ? ਮੈਂ ਕਿਵੇਂ ਕਿਵੇਂ ਪ੍ਰੂਵ ਕਰਾਂ ਇਹਨਾਂ ਗੱਲਾਂ ਨੂੰ? ਸਰਕਾਰ ਨੇ ਸੁਣਨੀ ਹੈ? ਸਰਕਾਰ ਗੱਲ ਸੁਣ ਕੇ ਰਾਜੀ ਨਹੀਂ। ਆਹ ਤੁਸੀਂ ਦੇਖੋ ਵੀ ਦੋ ਸਾਲ ਹੋ ਗਏ, ਚਾਰਜ ਫਰੇਮ ਨਹੀਂ ਹੋ ਰਹੇ ਸਾਡੇ ਹਲੇ ਤੱਕ। ਦੋਸ਼ੀ ਬੜੇ ਤਰੀਕੇ ਦੇ ਨਾਲ ਆ ਜਿਹੜੀਆਂ ਆਪਣੀਆਂ ਹਰੇਕ ਵਾਰੀ ਨਵਾਂ। ਹੁਣ ਚਲਾਨ ਦੀ ਕਾਪੀ ਨਹੀਂ ਦਿੱਤੀ ਹੈ ਕਿ ਸਾਨੂੰ, ਪੂਰੀਆਂ ਨਹੀਂ ਦਿੱਤੀਆਂ। ਦਿੱਤੀਆਂ ਤਾਂ ਹੈ ਪਰ ਪੂਰੀਆਂ ਨਹੀਂ ਦਿੱਤੀਆਂ। ਭਾਈ ਜਦੋਂ ਤੁਸੀਂ ਸਾਈਨ ਕਰਕੇ ਦਿੱ- ਕਰਾਏ, ਤੁਹਾਨੂੰ ਅਹ ਜਿਹੜੇ ਆਈਓ ਨੇ ਦਿੱਤੇ ਨੇ, ਤੁਹਾਡੇ ਕੋਲ ਪਹੁੰਚਦਾ ਕੀਤਾ ਚਲਾਨ, ਤੁਹਾਡੇ ਸਾਈਨ ਹੋਏ ਨੇ, ਤੁਸੀਂ ਕਾਪੀਆਂ ਨਹੀਂ ਗਿਣੀਆਂ ਵੀ ਕਿੰਨੀਆਂ ਕਾਪੀਆਂ ਦਾ ਪੂਰੀਆਂ ਹੈ ਕਿ ਨਹੀਂ ਹੈ। ਇਹ ਗੱਲਾਂ ਨੇ ਐਵੇਂ ਇੱਕ ਅਦਾਲਤ ਦੀ ਅਹ, ਅਵਹੇਲਣਾ ਕਰਨ ਵਾਲੀ ਗੱਲ ਹੈ, ਇਹ ਸਮਾਂ ਬਰਬਾਦ ਕਰਨ ਵਾਲੀ ਗੱਲ ਹੈ ਅਦਾਲਤ ਦਾ।
ਠੀਕ ਹੈ, ਧੰਨਵਾਦ।